ਤਰਾ ਕਈ ਜਗ੍ਹਾ ਕਿੱਥੀਆਂ ਰਹੀਆਂ ਨੇ ਚੋਰੀਆਂ ਕਿਹੜਾ ਅੱਜ ਸਰ ਲਈ ਪਾਣੀ ਹੈ ਜੀ ਆਪਾਂ ਚੱਕਾਂਗੇ ਕਿਥੋਂ ਥਾਣੇ ਜਮ ਮੋਰਚਾ ਕਰਦੇ ਆਪਾਂ ਚੱਕਣੀ ਆ ਪਰ ਬੰਦਾ ਨਖਰਾਏਦਾ ਕਈ ਵਾਰੀ ਬੜੀ ਜਨਤਕ ਕੰਮ ਕਰਦਾ ਫਨੀ ਜਲੇ ਵੀ ਨਾ ਨਹੀਂ ਲਾਲ ਅਗਲਾ ਕੀ ਇਹਨਾਂ ਕਰ ਲੈ ਇੱਕ ਮਿੰਟ ਹੰਗਰ ਜੀ ਉਹ ਵੀ ਜਿਆਦਾ ਨਾ ਗਰਮਾ ਚੇਂਜ ਕਰ ਰਹੇ ਉਹਦਾ ਬਲੇਡ ਵੀ ਖਰਾਬ ਹੋ ਰਿਹਾ ਯਾਰ ਉਹਦਾ ਹੋ ਗਿਆ ਰਿਹਾ ਗੈਸ ਕਰਾ ਲਿਓ ਕੋਈ ਨਹੀਂ ਸਰਵੈਂਟ ਹੋ ਜਾਏ ਇੱਥੇ ਨਵਾਂ ਕਿੰਨੇ ਦੀ ਜਾਂਦੀ ਪੂਰੀ ਗੱਡ ਹੈ ਜੀ ਮਹਿੰਗਾ 25000 ਨਹੀਂ 24500 ਦਾ ਬਣਾਤਾ